ਔਰ ਅਨੰਦਪੁਰ ਸਾਹਿਬ ਦੇ ਇਹ ਸਾਰੇ ਬਲਾਕ ਕਾਂਗਰਸ ਕਮੇਟੀ ਦੇ ਪ੍ਰਧਾਨ, ਚੇਅਰਮੈਨ, ਹੋਰ ਜੋ ਵੀ ਅਹੁਦੇਦਾਰ ਨੇ ਸਾਡੇ ਸਫਾਈ ਸੇਵਕ ਯੂਨੀਅਨ ਦੇ।
ਜਿਹੜੇ ਕੱਲ ਮਿਲੇ ਜਿਹੜੇ ਕੱਲ ਮਿਲੇ ਉਹ ਨਾ ਅੱਜ ਮਿਲਿਓ ਇੱਥੇ, ਸਮਾਂ ਬਚਾਣਾ ਅਸੀਂ। ਜਿਹੜੇ ਕੱਲ ਨਹੀਂ ਮਿਲੇ ਉਹ ਉੱਥੇ ਗਰੁੱਪਾਂ ਦੇ ਵਿੱਚ ਆ ਜਾਣਾ, ਰਾਮ ਜੀ ਬਾਹਰ ਬੈਠ ਜਾਂਦਾ। ਚੋਟੀ ਦੇ ਲੀਡਰ ਹੈ ਕਾਂਗਰਸ ਦੇ, ਜੋ ਲੀਡਰ ਇਸ ਕਰਕੇ ਹੈ, ਪੰਜ ਸਾਲ ਦਿੱਲੀ ਵਿਧਾਨ ਸਭਾ 'ਚ ਸਾਡੇ ਸਪੀਕਰ ਰਹੇ ਹੈ, ਤਾਂ ਕਿ ਤੁਸੀਂ ਜਿਹੜੇ ਖਬਰ ਲਿਖਣੀ ਹੈ ਨਾ, ਤੁਸੀਂ ਲਿਖੋ ਤੇ ਵੀ ਬੰਦਾ ਕੌਣ ਹੈ।
ਹਾਂਜੀ।
ਦੂਜੇ ਪਾਸੇ ਇਹ ਦਿੱਲੀ ਕਾਂਗਰਸ ਦੇ ਪੀਸੀਸੀ ਦੇ ਵੀ ਪ੍ਰਧਾਨ ਰਹੇ ਹੈ ਦੋ ਦਫਾ। ਸੋ ਇਹ ਚੋਟੀ ਦੇ ਲੀਡਰ ਹੈ। ਰਾਹੁਲ ਗਾਂਧੀ ਜੀ ਨੇ ਜਿਹੜੇ ਚੋਟੀ ਦੇ ਲੀਡਰ ਹੈ ਕਾਂਗਰਸ ਦੇ, ਉਹ ਅਸੈਸਮੈਂਟ ਕਰਨ ਵਾਸਤੇ ਭੇਜੇ ਹੈ। ਇੱਕ ਤਾਂ ਗੱਲ ਇਹ ਹੈ, ਦੂਜੀ ਗੱਲ ਇਹ ਹੈ, ਪਾ ਦਿਓ ਇਹਨਾਂ ਦੇ ਲਫ਼ਜ਼ਾਂ 'ਚ ਭਾਵੇਂ ਭਾਵੇਂ ਮੇਰਿਆਂ 'ਚ ਪਾ ਦਿਓ, ਕਾਂਗਰਸ ਚੱਟਾਨ ਦੀ ਤਰ੍ਹਾਂ ਮਜ਼ਬੂਤ ਹੈ। ਮਾੜਾ ਮੋਟਾ ਡਿਫਰੈਂਸ ਆਫ ਓਪੀਨੀਅਨ ਹੋ ਸਕਦਾ, ਲੇਕਿਨ ਜਿਨ੍ਹਾਂ ਨਾਲ ਸਾਡੀ ਲੜਾਈ ਹੈ ਉਹਨਾਂ ਨਾਲੋਂ ਅਸੀਂ ਕਿਤੇ ਜ਼ਿਆਦਾ ਯੂਨਾਈਟਿਡ ਹੈ। ਅਕਾਲੀ ਦਲ ਕਿੱਥੇ ਹੈ? ਤਿੰਨ ਤਿੰਨ ਹੈ। ਬੀਜੇਪੀ ਕਿੱਦਾਂ ਹੈ? ਆਪਣੇ ਸ਼ਹਿਰ 'ਚ ਦੇਖ ਲਓ, ਲੀਰੋ ਲੀਰ ਹੋਈ ਹੈ। ਮੈਂ ਕਿਹੜੀ ਪਾਰਟੀ ਦੀ ਗੱਲ ਕਰਦਾ, ਮੈਂ ਕਿਸੇ ਹੋਰ ਪਾਰਟੀ ਦੀ ਗੱਲ ਨਹੀਂ ਕਰਦਾ, ਲੇਕਿਨ ਉਹਨਾਂ ਸਾਰਿਆਂ ਦੇ ਮੁਕਾਬਲੇ 'ਚ ਕਾਂਗਰਸ ਯੂਨਾਈਟਿਡ ਹੈ, ਇੱਕ ਲੀਡਰਸ਼ਿਪ ਹੈ ਸਾਡੀ। ਔਰ ਜਿਸ ਵੇਲੇ ਜੇ ਕੋਈ ਮਾੜਾ ਮੋਟਾ ਫਰਕ ਹੋਵੇ ਵੀ, ਦਿੱਲੀ ਤੋਂ ਡੰਡਾ ਚੱਲਦਾ ਹੈ ਤਾਂ ਐਨ ਕੰਮ ਸੈੱਟ ਆ ਜਾਂਦਾ। ਸੋ ਬਿਲਕੁਲ ਕੋਈ ਰੌਲਾ ਨਹੀਂ, ਬਿਲਕੁਲ ਭੁਲੇਖਾ ਨਾ ਰੱਖੋ। ਅਸੀਂ ਤਗੜੇ ਹੋ ਕੇ ਸਤਾਈ ਦੇ ਵਿੱਚ ਮੈਦਾਨ 'ਚ ਉਤਰਾਂਗੇ ਔਰ ਮੈਦਾਨ ਫਤਿਹ ਹੋਏਗਾ। ਜਾਓ।
ਠੀਕ ਹੈ, thank you.
Media ਦੇ ਸਾਥੀਆਂ ਦਾ ਸ- ਸਵਾਗਤ ਕਰਨਾ। ਮੇਰੇ ਇੱਥੇ ਆਉਣ ਦਾ ਮਕਸਦ ਹੀ ਹੈ ਕਿ ਨੰਗਲ ਬਲਾਕ ਕਾਂਗਰਸ ਕਮੇਟੀ ਨੂੰ ਔਰ ਪੂਰੇ ਡਿਸਟ੍ਰਿਕਟ ਨੂੰ ਕਿਵੇਂ ਮਜ਼ਬੂਤ ਬਣਾਇਆ ਜਾਏ। ਸੋ ਅਸੀਂ ਲੋਕ ਅ, ਇਹ ਚਾਰ ਸਟੇਟਾਂ ਵਿੱਚ ਰਾਹੁਲ ਜੀ ਨੇ ਜਿਹੜੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਬਣਾਏ ਨੇ, ਉਹਨਾਂ ਲੋਕਾਂ ਨੂੰ ਬਣਾਇਆ ਜਿਹੜੇ ਲੋਕ ਅ, ਹਰ ਇਨਸਾਨ ਦੇ ਨਾਲ ਜੁੜੇ ਦੇ ਨੇ। ਇੱਥੇ ਵੀ ਉਹ ਕੋਸ਼ਿਸ਼ ਹੈ ਕਿ ਅਸੀਂ ਉਸ ਬੰਦੇ ਨੂੰ ਚੁਣੀਏ ਜਿਹੜਾ ਲੋਕਾਂ ਨੂੰ ਨਾਲ ਲੈ ਕੇ ਚੱਲ ਸਕੇ, ਜਿਹੜਾ ਉਹਨਾਂ ਦੇ ਦੁੱਖ ਦਾ ਭਾਗੀਦਾਰ ਬਣ ਸਕੇ। ਐਸਾ ਇਨਸਾਨ ਚਾਹੀਦਾ ਜਿਹੜਾ ਸਾਰਿਆਂ ਨੂੰ ਸਾਰਿਆਂ ਦੇ ਨਾਲ ਕੰਧੇ ਨਾਲ ਕ- ਕੰਧਾ ਮਿਲਾ ਕੇ ਚੱਲੇ ਔਰ ਉਹਨਾਂ ਦਾ ਦੁੱਖ ਸੁੱਖ ਦਾ ਭਾਗੀਦਾਰ ਬਣੇ। ਤੋ ਮੈਂ ਰਾਣਾ ਜੀ ਦਾ ਧੰਨਵਾਦ ਕਰਨਾ ਕਿ ਉਹਨਾਂ ਨੇ ਅੱਛੀ ਮੀਟਿੰਗ ਦਾ ਆਰਗੇਨਾਈਜ਼ ਕੀਤਾ। ਸੱਚਾਈ ਹੈ ਕਿ ਇਹ ਸਾਡੇ ਸਤੰਭ ਨੇ, ਜਿਸ ਤਰ੍ਹਾਂ ਇਹ ਲੋਕਾਂ ਦੀ ਸੇਵਾ ਕਰਦੇ ਨੇ। ਮੈਂ ਦੇਖਿਆ ਕੱਲ ਵੀ ਮੀਟਿੰਗ ਇਹਨਾਂ ਦੇ ਅਹ, ਉੱਥੇ ਹੋਈ, ਅੱਜ ਵੀ ਮੀਟਿੰਗ ਕੀ ਹੈ ਕਿ ਲੋਕੀ ਦਰਸਾਉਂਦੇ ਨੇ ਕਿ ਕਿੰਨਾ ਪਿਆਰ ਹੈ, ਕਿੰਨਾ ਲੋਕਾਂ ਦੇ ਨਾਲ ਜੁੜੇ ਦੇ ਨੇ।
ਮੈਂ ਤੇ ਇਹੀ ਕਹਾਂਗਾ, ਇਹ ਸਾਡੇ ਸਪੀਕਰ ਵੀ ਰਹੇ ਨੇ ਤੇ ਇਹਨਾਂ ਨੂੰ ਜ਼ਿਆਦਾ ਪਤਾ ਹੈ ਕਿ ਹਾਂ ਵੀ ਕਿਸ ਤਰ੍ਹਾਂ ਕਿਹੜਾ ਉਮੀਦਵਾਰ ਹੋਣਾ ਚਾਹੀਦਾ ਹੈ। ਸੋ ਸਾਰੇ ਦੀ ਰਾਏ ਦੇ ਮੈਂ ਹੁਣ ਇੱਕ ਇੱਕ ਕਰਕੇ ਸਾਰਿਆਂ ਨੂੰ ਮਿਲਾਂਗਾ, ਸਾਰਿਆਂ ਦੀ ਰਾਏ ਲਾਂਗਾ, ਚਾਹੇ ਵੂਮਨ ਵਿੰਗ ਹੈ, ਚਾਹੇ ਯੂਥ ਵਿੰਗ ਹੈ, ਚਾਹੇ ਓਬੀਸੀ ਹੈ, ਚਾਹੇ ਐਸਸੀ ਐਸਟੀ ਸੈੱਲ ਹੈ ਜਾਂ ਮਿਨੋਰਟੀਜ਼ ਹੈ। ਅਸੀਂ ਸਾਰਿਆਂ ਦੀ ਰਾਏ ਲੈ ਕੇ ਫਿਰ ਅ, ਆਪਣੀ ਉਹ ਉਹ ਦੇਖਾਂਗੇ ਕਿਹੜਾ ਆਦਮੀ ਸਭ ਤੋਂ ਜ਼ਿਆਦਾ ਕੰਮ ਕਰ ਸਕਦਾ ਹੈ, ਕਿਹੜਾ ਆਦਮੀ ਸਾਰਿਆਂ ਨੂੰ ਇਕੱਠਾ ਕਰ ਸਕਦਾ ਹੈ। ਅਗਰ ਸਾਡਾ ਡਿਸਟ੍ਰਿਕਟ ਮਜ਼ਬੂਤ ਹੋਏਗਾ ਤੇ ਉਹ ਉਹ ਡਿਸਟ੍ਰਿਕਟ ਦਾ ਕੰਮ ਹੈ ਬਲਾਕ ਨੂੰ ਸੰਭਾਲਣਾ, ਡਿਸਟ੍ਰਿਕਟ ਦਾ ਕੰਮ ਹੈ ਮ- ਅਹ ਮੰਡਲ ਨੂੰ ਸੰਭਾਲਣਾ, ਡਿਸਟ੍ਰਿਕਟ ਦਾ ਕੰਮ ਹੈ ਥੱਲੇ ਬੂਥ ਲੈਵਲ ਤੱਕ ਕੰਮ ਕਰਵਾਉਣਾ। ਇਸ ਲਈ ਰਾਹੁਲ ਜੀ ਦੀ ਕੋਸ਼ਿਸ਼ ਹੈ, ਖੜਗੇ ਜੀ ਦਾ ਆਦੇਸ਼ ਹੈ ਕਿ ਐਸਾ ਆਦਮੀ ਜੋ ਚੁਣੋ ਜੋ ਕਿ ਸਭ ਨੂੰ ਨਾਲ ਲੈ ਕੇ ਚੱਲੇ। ਤੋ ਸਾਡੀ ਕੋਸ਼ਿਸ਼ ਹੈ ਇਹ ਕਿ ਅਸੀਂ ਉਹ ਉਸ ਆਦਮੀ ਨੂੰ, ਜੋ ਮੇਰੀ ਰਾਏ ਹੈਗੀ, ਮੈਂ ਅੱਗੇ ਅ, ਪਹੁੰਚਾ ਦਾਂਗਾ। This is what what for I have come. ਔਰ ਮੈਂ ਇੱਕ ਵਾਰੀ ਫੇਰ ਰਾਣਾ ਜੀ ਦਾ ਧੰਨਵਾਦ ਕਰਨਾ ਕਿ ਹਾਂ ਵੀ ਉਹਨਾਂ ਤੇ ਇਹ ਮੀਟਿੰਗ ਦਾ ਆਰਗੇਨਾਈਜ਼ ਕੀਤਾ, ਉਹਦੇ ਵਾਸਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਪ੍ਰਧਾਨਗੀ ਦੀ ਮੇਨ ਮਕਸਦ ਹੀ ਹੋਏ, ਜੇ ਜ਼ਿਲ੍ਹਾ ਸਟਰੋਂਗ ਹੋਏਗਾ ਤੇ ਥੱਲੇ ਲੈਵਲ ਤੇ ਆਪਣੇ ਆਪ ਸਟਰੋਂਗ ਹੋਏਗਾ। ਹੁੰਦਾ ਕੀ ਹੈ ਕਿ ਜ਼ਿਲ੍ਹਾ ਪ੍ਰਧਾਨ ਅਗਰ ਐਕਟਿਵ ਨਹੀਂ ਹੈ ਤੇ ਫਿਰ ਉਹ ਥੱਲੇ ਵੀ ਐਕਟਿਵਨੈਸ ਚਾਲੂ ਹੋ ਜਾਂਦੀ। ਉਹ ਪੁੱਛੇਗਾ ਹੀ ਨਹੀਂ ਕਿ ਕੀ ਕੀ- ਕੀ ਪ੍ਰੋਬਲਮਸ ਨੇ, ਉਹ ਅੱਗੇ ਅ, ਲੋਕਾਂ ਨੂੰ ਦੱਸੇਗਾ ਨਹੀਂ, ਪ੍ਰਦੇਸ਼ ਨੂੰ ਨਹੀਂ ਦੱਸੇਗਾ ਤੇ ਗੱਲ।
Thank you very much.